ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਸੱਤਵਾਂ, ਜਲਵਾਯੂ, ਮੌਸਮ, ਮੌਸਮ, ਜਲਵਾਯੂ ਅਤੇ ਜਲਵਾਯੂ ਅਨੁਸਾਰ ਜੰਤੂਆਂ ਵਿੱਚ ਅਨੁਕੂਲਣ। ਤੇ ਬੱਚਿਓ, ਇਹਦੇ ਅਭਿਆਸ ਦੇ ਅਗਲੇ ਦੋ ਸਵਾਲ, ਪੰਜਵਾਂ ਤੇ ਛੇਵਾਂ, ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਕੰਠ ਕਰਕੇ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ ਸੱਤਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 7th English, 7th math, ਸੱਤਵੀਂ ਗਣਿਤ, ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਇੱਕ ਬੱਚਿਓ, ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤ੍ਰਿਤ ਰੂਪ ਦੇ ਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲੇ ਸਵਾਲ। ਸੋ ਪੰਜਵਾਂ ਸਵਾਲ ਹੈ ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪਹਿਲਾ ਹੈਗਾ, ਕਿਸੇ ਸਥਾਨ ਦੇ ਮੌਸਮ ਨੂੰ ਪ੍ਰਭਾਵਿਤ ਕਰਨ ਵਾਲੇ ਦੋ ਕਾਰਕ ਦੱਸੋ। ਉਹਨਾਂ ਨੇ ਬੱਚੇ ਦੋ ਕਾਰਕ ਕਹੇ ਨੇ, ਮੈਂ ਚਾਰੋਂ ਲਿਖ ਦਿੱਤੇ ਨੇ। ਉਹਦਾ ਇਹ ਫਾਇਦਾ ਹੈ ਕਿ ਇੱਕ ਥਾਂ ਤੇ ਸਾਰਾ ਜਿਹੜਾ ਨੌਲੇਜ ਹੈਗੀ ਹੈ, ਚੀਜ਼ ਹੈਗੀ ਹੈ, ਤੁਹਾਡੀ ਤਿਆਰ ਹੋ ਜਾਂਦੀ ਹੈ। ਸੋ ਤੁਹਾਨੂੰ ਬਾਰ-ਬਾਰ ਇੱਧਰ ਉੱਧਰ ਨਹੀਂ ਜਾਣਾ ਪੈਂਦਾ। ਨਾਲੇ ਚਾਰੋਂ ਯਾਦ ਕਰ ਲਓ ਤੇ ਕੋਈ ਨਾ ਕੋਈ ਦੋ ਯਾਦ ਤੁਹਾਨੂੰ ਰਹਿ ਜਾਣਗੇ। ਸੋ ਇਹਦੇ ਨਾਲ ਤੁਹਾਡਾ ਗਿਆਨ ਜਿਹੜਾ ਹੈ ਬੱਚਿਓ ਸੰਪੂਰਨ ਤੇ ਵਿਆਪਕ ਹੋ ਜਾਂਦਾ ਹੈ। ਸੋ ਪੇਪਰਾਂ ਵਿੱਚ ਤੇ ਇਮਤਿਹਾਨ ਦੇ ਵਿੱਚ ਜਿੰਨੇ ਪੁੱਛਣੇ ਨੇ ਤੁਸੀਂ ਉਨੇ ਹੀ ਲਿਖਣੇ ਨੇ, ਪਰ ਤੁਹਾਡਾ ਕੰਮ ਸੌਖਾ ਕਰਨ ਲਈ ਤੇ ਇੱਕੋ ਥਾਂ ਤੇ ਸਾਰੀ ਜਾਣਕਾਰੀ ਹੋ ਜਾਏ, ਇਸ ਕਰਕੇ ਮੈਂ ਸਾਰੇ ਕਾਰਕ ਲਿਖ ਦਿੱਤੇ ਨੇ। ਤੁਸੀਂ ਇੱਕ ਵਾਰ ਪੜ੍ਹ ਲਓ ਤੇ ਚਾਰ ਕਾਰਕ ਯਾਦ ਰੱਖੋਗੇ, ਮਤਲਬ ਇੱਕ ਯਾਦ ਕਰੋਗੇ, ਦੋ ਤੇ ਹਮੇਸ਼ਾ ਯਾਦ ਰਹਿ ਹੀ ਜਾਣਗੇ। ਸੋ ਹਵਾ ਵਿੱਚ ਨਮੀ, ਦੂਜਾ ਤਾਪਮਾਨ, ਤੀਜਾ ਸਮੁੰਦਰ ਤੋਂ ਦੂਰੀ ਤੇ ਚੌਥਾ ਪੌਣ। ਠੀਕ ਹੈ, ਇਹ ਨੇ ਕਾਰਕ ਮੌਸਮ ਨੂੰ ਪ੍ਰਭਾਵਿਤ ਕਰਨ ਵਾਲੇ। ਫਿਰ ਜਲਵਾਯੂ ਦੀ ਪਰਿਭਾਸ਼ਾ ਲਿਖੋ। ਕਿਸੇ ਥਾਂ ਦੀਆਂ 25 ਤੋਂ 30 ਸਾਲਾਂ ਦੇ ਮੌਸਮ ਦੀਆਂ ਹਾਲਤਾਂ ਦੀ ਔਸਤ ਨੂੰ ਜਲਵਾਯੂ ਜਾਂ ਕਲਾਈਮੇਟ ਅੰਗਰੇਜ਼ੀ 'ਚ ਕਹਿੰਦੇ ਆ, ਕਿਹਾ ਜਾਂਦਾ ਹੈ। ਧਰਤੀ ਦੇ ਵੱਖ-ਵੱਖ ਥਾਵਾਂ ਦਾ ਜਲਵਾਯੂ ਵੀ ਵੱਖ-ਵੱਖ ਹੁੰਦਾ ਹੈ। ਫਿਰ ਆ ਗਿਆ ਤੀਜਾ ਸਵਾਲ, ਰੇਤਲੇ ਟਿੱਬੇ ਕੀ ਹੁੰਦੇ ਹਨ? ਟਿੱਬਾ ਬੱਚਿਓ ਬੜਾ ਸਧਾਰਨ ਜਿਹਾ ਆਮ ਅਸੀਂ ਪੰਜਾਬੀ ਦਾ ਸ਼ਬਦ ਹੈਗਾ, ਇਹਨੂੰ ਅੰਗਰੇਜ਼ੀ 'ਚ ਕਹਿ ਜਾਂਦੇ ਹਾਂ ਰਿਜ ਜਾਂ ਅਸੀਂ ਕਹਿ ਸਕਦੇ ਹਾਂ ਹਿੱਲੋਕ, ਵੀ ਬਹੁਤ ਛੋਟੀ ਪਹਾੜੀ ਜੀ, ਮਤਲਬ ਪਹਾੜੀ ਵੀ ਨਹੀਂ, ਮਤਲਬ ਬਹੁਤ ਹੀ ਜਿੱਦਾਂ ਨਾ ਇੱਕ ਆਮ ਤੌਰ ਤੇ ਸਮਤਲ ਤੋਂ ਲੈ ਕੇ ਥੋੜ੍ਹਾ ਜਿਹਾ ਕੋਈ ਉੱਚੀ ਥਾਂ ਹੋਵੇ ਤੇ ਅਸੀਂ ਉਹਨੂੰ ਟਿੱਬਾ ਕਹਿ ਦਿੰਦੇ ਹਾਂ, ਹਨਾ। ਸੋ ਇਹ ਰੇਗਿਸਤਾਨ ਦੇ ਵਿੱਚ, ਮਾਰੂਥਲ ਦੇ ਵਿੱਚ ਜਦੋਂ ਹਨੇਰੀਆਂ ਆਉਂਦੀਆਂ ਨੇ ਤੇ ਰੇਤ ਉੱਡਦੀ ਹੈ ਤੇ ਉਹ ਫਿਰ ਕੀ ਹੁੰਦਾ, ਰੇਤ ਇੱਕ ਥਾਂ ਤੇ ਕਈ ਜਗ੍ਹਾ 'ਤੇ ਨਾ ਉਹ ਇਕੱਠੀਆਂ ਹੋ ਜਾਂਦੀਆਂ। ਜਿੱਦਾਂ ਦੇਖੋ ਇਹ ਟਿੱਬਾ ਬਣਿਆ ਹੋਇਆ, ਦੇਖੋ ਇਹ ਟਿੱਬਾ ਬਣਿਆ ਹੋਇਆ, ਇਹ ਟਿੱਬਾ ਬਣਿਆ ਹੋਇਆ। ਸੋ ਇੱਦਾਂ ਦਾ ਇੱਦਾਂ ਪਹਾੜੀ ਇਲਾਕਾ ਜਿਹਾ ਹੈਗਾ, ਪਰ ਇਹ ਉੱਚੀਆਂ ਚੋਟੀਆਂ ਨਹੀਂ ਹੁੰਦੀਆਂ, ਪਰ ਇਹ ਢੇਰੀਆਂ ਬਣ ਜਾਂਦੀਆਂ। ਸੋ ਉਸ ਢੇਰੀਆਂ ਨੂੰ ਟਿੱਬੇ ਕਿਹਾ ਜਾਂਦਾ ਹੈ। ਤੇਜ਼ ਪੌਣ ਜਾਂ ਹਨੇਰੀ ਦੁਆਰਾ ਬਣੀਆਂ ਰੇਤ ਦੇ ਮੋਟੇ ਅਤੇ ਖੁਸ਼ਕ ਕਣਾਂ ਦੀਆਂ ਢੇਰੀਆਂ ਨੂੰ ਰੇਤਲੇ ਟਿੱਬੇ ਕਿਹਾ ਜਾਂਦਾ ਹੈ। ਠੀਕ ਹੈ, ਤੇ ਇਹ ਫੋਟੋ ਮੈਂ ਤੁਹਾਡੀ ਕਿਤਾਬ 'ਚੋਂ ਲੈ ਕੇ ਰੱਖ ਦਿੱਤੀ ਤੁਹਾਡੀ ਸਹੂਲਤ ਲਈ, ਤਾਂ ਕਿ ਤੁਹਾਨੂੰ ਸਮਝ ਆ ਜਾਏ। ਠੀਕ ਹੈ।
ਫਿਰ ਆ ਗਿਆ ਧਰੁਵੀ ਖੇਤਰ ਕੀ ਹੁੰਦਾ ਹੈ? ਧਰੁਵੀ ਖੇਤਰ ਬੱਚਿਓ ਦੋ ਨੇ, ਇੱਕ ਉੱਤਰ ਵਿੱਚ, ਇੱਕ ਦੱਖਣ ਵਿੱਚ, ਠੀਕ ਹੈ। ਸੋ ਧਰੁਵੀ ਖੇਤਰ ਜਿਹੜਾ ਉੱਤਰੀ ਹੈਗਾ ਉਹ ਉੱਤਰ ਧਰੁਵ ਦੇ ਆਲੇ ਦੁਆਲੇ ਹੈਗਾ, ਠੀਕ ਹੈ। ਇਸੇ ਤਰ੍ਹਾਂ ਜਿਹੜਾ ਦੱਖਣੀ ਧਰੁਵੀ ਖੇਤਰ ਹੈਗਾ ਉਹ ਦੱਖਣੀ ਜਿਹੜਾ ਧਰੁਵ ਹੈਗਾ ਉਹਦੇ ਆਲੇ ਦੁਆਲੇ ਹੈਗਾ। ਸੋ ਧਰਤੀ ਦੇ 85 ਡਿਗਰੀ ਨਾਰਥ, 85 ਡਿਗਰੀ ਭਾਵ ਉੱਤਰ ਤੋਂ 90 ਡਿਗਰੀ ਨਾਰਥ ਅਤੇ 85 ਡਿਗਰੀ ਸਾਊਥ ਤੋਂ 90 ਡਿਗਰੀ ਸਾਊਥ ਰੇਖਾਂਸ਼, ਰੇਖਾਂਸ਼ ਮੈਨੇ ਲੈਟੀਚਿਊਡ। ਰੇਖਾਂਸ਼ ਕੀ ਹੈ ਬੱਚਿਓ? ਸਮਾਂਤਰ ਕਾਲਪਨਿਕ ਰੇਖਾਵਾਂ। ਕਿਹਦੇ ਸਮਾਂਤਰ? ਭੂ ਮੱਧ ਰੇਖਾ। ਭੂ ਮੱਧ ਰੇਖਾ ਦੇ ਸਮਾਂਤਰ ਕਾਲਪਨਿਕ ਰੇਖਾਵਾਂ ਜਿਹੜੀਆਂ ਨੇ ਧਰਤੀ ਦੇ ਉੱਪਰ ਮੰਨੀਆਂ ਜਾਂਦੀਆਂ ਨੇ ਆਪਣਾ ਇਹ ਕਿਸੇ ਥਾਂ ਨੂੰ ਇਹ ਉਹਦੀ ਥਾਂ ਮਿੱਥਣ ਲਈ, ਉਹਨੂੰ ਕਿਹਾ ਜਾਂਦਾ ਰੇਖਾਂਸ਼, ਠੀਕ ਹੈ। ਵਿਚਕਾਰਲੇ ਖੇਤਰਾਂ ਨੂੰ ਧਰੁਵੀ ਖੇਤਰ ਜਾਂ ਪੋਲਰ ਰੀਜਨਸ ਕਿਹਾ ਜਾਂਦਾ ਹੈ। ਇੱਥੋਂ ਦਾ ਜਲਵਾਯੂ ਬਹੁਤ ਠੰਡਾ, ਠੰਡਾ ਨਹੀਂ ਬਹੁਤ ਠੰਡਾ ਅਤੇ ਖੁਸ਼ਕ ਹੁੰਦਾ ਹੈ, ਬਲਕਿ ਇੱਥੇ ਸਾਰਾ ਸਾਲ ਬਰਫ਼ ਜੰਮੀ ਰਹਿੰਦੀ ਹੈ, ਠੀਕ ਹੈ। ਹੁਣ ਆ ਗਿਆ ਬੱਚੋ ਛੇਵਾਂ ਸਵਾਲ। ਸੋ ਛੋਟੇ ਪ੍ਰਸ਼ਨਾਂ ਵਾਲੇ ਉੱਤਰ, ਛੋਟੇ ਉੱਤਰਾਂ ਵਾਲੇ ਪ੍ਰਸ਼ਨ ਮਤਲਬ ਕਿ। ਸੋ ਪਹਿਲਾ ਹੈ ਬੱਚੋ, ਜਲ ਸਮੀਰ ਕਿਵੇਂ ਪੈਦਾ ਹੁੰਦੀ ਹੈ? ਸੋ ਨਾਲੇ ਚਿੱਤਰ ਵੀ ਤੁਹਾਡੀ ਕਿਤਾਬ ਚੋਂ ਲੈ ਲਿਆ ਤਾਂ ਕਿ ਲਿਖੀ ਹੋਈ ਗੱਲ ਤੁਹਾਨੂੰ ਛੇਤੀ ਸਮਝ ਆ ਜਾਏ। ਦਿਨ ਵੇਲੇ ਸੂਰਜ ਦੇ ਤਾਪ ਨਾਲ ਥਲ ਤਪਦਾ ਹੈ। ਇਹ ਥਲ ਹੈਗਾ ਭੂਰੇ ਰੰਗ ਦਾ, ਇਹ ਨੀਲੇ ਰੰਗ ਦਾ ਪਾਣੀ ਹੈਗਾ, ਸਮੁੰਦਰ ਹੈਗਾ। ਸੋ ਬੱਚਿਓ ਇਹ ਤਪ ਗਿਆ, ਧੁੱਪ ਜਿੱਲੇ ਪਈ, ਇਹ ਦੇਖੋ ਸੂਰਜ ਚੜ੍ਹਿਆ, ਇੱਥੇ ਧੁੱਪ ਪਈ, ਇਹ ਤਪ ਗਿਆ। ਸੋ ਤਪਣ ਦੇ ਨਾਲ ਜਿਹੜੀ ਇਹਦੇ ਉੱਪਰ ਹਵਾ ਹੈਗੀ ਥਲ ਦੇ ਉੱਪਰ, ਇਹ ਵੀ ਸੇਕ ਦੇ ਨਾਲ ਇਹ ਵੀ ਗਰਮ ਹੋ ਜਾਂਦੀ ਹੈ, ਠੀਕ ਹੈ। ਸੋ ਇਹ ਉਸ ਉੱਪਰਲੀ ਹਵਾ ਗਰਮ ਹੋ ਕੇ ਫੈਲਦੀ ਹੈ ਤੇ ਹਲਕੀ ਹੁੰਦੀ ਹੈ ਤੇ ਉੱਪਰ ਉੱਠਦੀ ਹੈ। ਉੱਪਰ ਉੱਠੀ ਹੈ ਦੇਖੋ, ਗਰਮ ਹਵਾ ਦਾ ਉੱਪਰ ਉੱਠਣਾ। ਤੇ ਹੁਣ ਬੱਚਿਓ ਇੱਥੇ ਥਲੀ ਜਿਹੜੇ ਉੱਪਰ ਉੱਠੀ, ਇੱਥੇ ਥਾਂ ਖਾਲੀ ਹੋ ਗਈ ਜਾਂ ਦਾਬ ਘੱਟ, ਜਾਂ ਜਿਹੜਾ ਦਾਬ ਹੈਗਾ ਹਵਾ ਦਾ ਉਹ ਘੱਟ ਗਿਆ, ਦਬਾਅ ਘੱਟ ਗਿਆ, ਇਹ ਥਾਂ ਖਾਲੀ ਹੋ ਗਿਆ। ਤੇ ਫਿਰ ਕੀ ਹੋਇਆ, ਖਾਲੀ ਥਾਂ ਨੂੰ ਭਰਨ ਲਈ ਇਹ ਜਿਹੜੀ ਜਲ ਦੇ ਉੱਪਰ ਹਵਾ ਹੈਗੀ ਹੈ ਉਹ ਮੁਕਾਬਲਤਨ ਠੰਡੀ ਹੈਗੀ ਹੈ, ਕਿਉਂਕਿ ਜਲ ਜਿਹੜਾ ਹੈ ਉਹ ਇੰਨਾ ਨਹੀਂ ਤਪਦਾ ਜਿੰਨਾ ਥਲ ਤਪਦਾ। ਸੋ ਇਹਦੇ ਉੱਪਰਲੀ ਹਵਾ ਠੰਡੀ ਹੈ, ਇੱਧਰ ਆ ਜਾਂਦੀ ਹੈ। ਸੋ ਜਿਹੜੇ ਇੱਥੇ ਲੋਕ ਖੜ੍ਹੇ ਹੁੰਦੇ ਨੇ, ਇੱਥੇ ਰਹਿੰਦੇ ਨੇ, ਉਹਨਾਂ ਨੂੰ ਠੰਡੀ ਹਵਾ, ਸੁਹਾਵਣੀ ਹਵਾ ਮਿਲਦੀ ਹੈ। ਸੋ ਇਹਨੂੰ ਕਿਹਾ ਜਾਂਦਾ ਜਲ ਸਮੀਰ। ਅਤੇ ਹਲਕੀ ਹੁੰਦੀ ਹੈ ਤੇ ਉੱਪਰ ਉੱਠਦੀ ਹੈ। ਖਾਲੀ ਹੋਈ ਥਾਂ ਲੈਣ ਲਈ ਸਮੁੰਦਰ ਤੋਂ ਠੰਡੀ ਹਵਾ ਥਲ ਵੱਲ ਵਗਣ ਲੱਗਦੀ ਹੈ, ਜਿਸ ਨੂੰ ਜਲ ਸਮੀਰ ਕਿਹਾ ਜਾਂਦਾ ਹੈ। ਜਲ ਸਮੀਰ ਦਿਨ ਵੇਲੇ ਵਗਦੀ ਹੈ ਜਲ ਤੋਂ ਥਲ ਵੱਲ, ਥਲ ਸਮੀਰ ਰਾਤ ਵੇਲੇ ਵਗਦੀ ਹੈ ਥਲ ਤੋਂ ਜਲ ਵੱਲ। ਸੋ ਥਲ ਸਮੀਰ ਅਸੀਂ ਸੋਚੋ ਅਤੇ ਉੱਤਰ ਦਿਓ ਦੇ ਜਿਹੜੇ ਵੀਡੀਓ ਬਣਾਏ ਨੇ ਉਹਨਾਂ ਦੇ ਵਿੱਚ ਉਹਨੂੰ ਸਮਝਾਇਆ ਹੋਇਆ, ਠੀਕ ਹੈ, ਉਹ ਤੁਸੀਂ ਉੱਥੇ ਦੇਖ ਸਕਦੇ ਹੋ। ਹੁਣ ਆ ਗਿਆ ਦੂਜਾ ਸਵਾਲ, ਜਲੀ ਜੀਵਾਂ ਵਿੱਚ ਪਾਈਆਂ ਜਾਂਦੀਆਂ ਤਿੰਨ ਅਨੁਕੂਲਤਾਵਾਂ ਲਿਖੋ। ਸੋ ਬੱਚੇ ਚਾਰ ਅਨੁਕੂਲਤਾਵਾਂ ਨੇ ਕਿਤਾਬ 'ਚ, ਮੈਂ ਚਾਰੋਂ ਲਿਖ ਦਿੱਤੀਆਂ ਨੇ ਤਾਂ ਕਿ ਇੱਕ ਥਾਂ ਤੇ ਸਾਰੀ ਜਿਹੜੀ ਜਾਣਕਾਰੀ ਮਿਲ ਜਾਵੇ ਤੇ ਤੁਸੀਂ ਇਹ 'ਚੋਂ ਕੋਈ ਵੀ ਤਿੰਨ ਚੁਣ ਕੇ ਲਿਖ ਸਕਦੇ ਹੋ। ਸੋ ਜਲੀ ਜੀਵਾਂ ਵਿੱਚ ਹੇਠ ਲਿਖੀਆਂ ਅਨੁਕੂਲਤਾਵਾਂ ਪਾਈਆਂ ਜਾਂਦੀਆਂ ਹਨ। ਧਾਰਾ ਰੇਖੀ ਸਰੀਰ ਭਾਵ ਸਟ੍ਰੀਮਲਾਈਨਡ ਬਾਡੀ, ਭਾਵ ਪਾਣੀ ਦੇ ਨਾਲ ਘੱਟ ਤੋਂ ਘੱਟ ਪ੍ਰਤੀਰੋਧ ਹੋਵੇ, ਘੱਟ ਤੋਂ ਘੱਟ ਰੁਕਾਵਟ ਆਵੇ, ਤਾਂ ਕਿ ਪਾਣੀ ਰਿੜਦਾ ਹੋਇਆ ਚਲਾ ਜਾਵੇ, ਵਿੱਚ ਕੋਈ ਰੋਕ ਟੋਕ ਨਾ ਆਵੇ। ਉਹਨੂੰ ਅਸੀਂ ਕਹਿੰਦੇ ਹਾਂ ਸਟਰੀਮ ਲਾਈਨਡ ਬਾਡੀ, ਜਿਹਦੇ ਐਰੋਪਲੇਨ ਵੀ ਇਸੇ ਆਧਾਰ 'ਤੇ ਬਣਾਏ ਜਾਂਦੇ ਨੇ, ਠੀਕ ਹੈ ਨਾ। ਸੋ ਜੇ ਮਤਲਬ ਕਿ ਚੀਜ਼ ਮਤਲਬ ਕਿ ਉਹ 'ਚ ਕੋਈ ਅੜਚਨ ਨਹੀਂ ਹੋਏਗੀ, ਤਿਲਕਵੀਂ ਹੋਏਗੀ, ਜਿੱਦਾਂ ਮਤਲਬ ਕਿ ਸੜਕ ਦੇ ਉੱਤੇ ਇਹ ਪੁਲ ਬਣਿਆ ਹੁੰਦਾ ਅਤੇ ਪੁਲ ਢਲਦਾ ਹੋਇਆ ਮਤਲਬ ਕਿ ਸਲੋਪ ਦੇ ਨਾਲ ਉੱਪਰ ਜਾਂਦਾ, ਫਿਰ ਥੱਲੇ ਆਉਂਦਾ। ਇਸੇ ਢੰਗ ਦੇ ਨਾਲ ਇਹਨੂੰ ਕਿਹਾ ਜਾਂਦਾ ਸਟਰੀਮ ਲਾਈਨਡ ਬਾਡੀ, ਠੀਕ ਹੈ। ਸੋ ਧਾਰਾ ਰੇਖੀ ਸਰੀਰ, ਸਟਰੀਮ ਲਾਈਨਡ ਬਾਡੀ, ਜੋ ਪਾਣੀ 'ਚ ਤਰਨ ਲਈ ਸਹਾਈ ਹੁੰਦਾ ਹੈ। ਫਿਰ ਦੂਜਾ, ਪਾਣੀ ਵਿੱਚੋਂ ਆਕਸੀਜਨ ਲੈਣ ਲਈ ਗਲ ਫੜਿਆਂ ਗਿਲਸ ਦੀ ਮੌਜੂਦਗੀ। ਮੱਛੀਆਂ ਜਾਂ ਜਾਨਵਰਾਂ ਵਿੱਚ ਹੁੰਦੇ ਗਿਲਸ ਹੁੰਦੇ ਨੇ, ਉਹ ਪਾਣੀ ਚੋਂ ਆਕਸੀਜਨ ਲੈ ਸਕਦੇ ਨੇ ਇਹਦੇ ਰਾਹੀਂ, ਠੀਕ ਹੈ। ਆਕਸੀਜਨ ਤਾਂ ਚਾਹੀਦੀ ਜੀਣ ਲਈ ਉਹਨਾਂ ਨੂੰ, ਪਰ ਉਹ ਪਾਣੀ ਦੇ ਵਿੱਚ ਰਹਿੰਦੇ ਨੇ, ਸੋ ਪਾਣੀ ਵਿਚਲੀ ਆਕਸੀਜਨ ਉਹ ਲੈਂਦੇ ਨੇ ਤੇ ਉਹ ਲਿਆ ਜਾਂਦੇ ਨੇ ਗਲ ਫੜਿਆਂ ਰਾਹੀਂ, ਗਿਲਸ ਰਾਹੀਂ। ਫਿਰ ਤਰਨ 'ਚ ਸੌਖ ਲਈ ਖੰਭੜਿਆਂ ਫਿੰਸ ਦੀ ਮੌਜੂਦਗੀ, ਜਿਹਦਾ ਚੱਪੂ ਹੁੰਦੇ ਨੇ, ਠੀਕ ਹੈ ਨਾ। ਸੋ ਫਿੰਸ ਦੀ ਮੌਜੂਦਗੀ, ਖੰਭੜਿਆਂ ਦੀ ਮੌਜੂਦਗੀ। ਤੇ ਸਰੀਰ ਨੂੰ ਸਿੱਧਾ ਰੱਖਣ ਲਈ ਸਰੀਰ ਸਕੇਲ ਨਾਲ ਢੱਕੇ ਹੁੰਦੇ ਹਨ, ਸਕੇਲਸ, ਠੀਕ ਹੈ। ਅੱਗੇ ਚੱਲੀਏ। ਤੀਜਾ, ਹਰਾ ਗ੍ਰਹਿ ਪ੍ਰਭਾਵ ਕੀ ਹੁੰਦਾ ਹੈ? ਜੰਗਲਾਂ ਦੀ ਕਟਾਈ, ਜਿਹਨੂੰ ਕਿਹਾ ਜਾਂਦਾ ਡੀਫੋਰੈਸਟੇਸ਼ਨ, ਅਤੇ ਪਥਰਾਟ ਬਾਲਣ, ਜਿਹਨੂੰ ਕਿਹਾ ਜਾਂਦਾ ਫੋਸਿਲ ਫਿਊਲਸ ਦੀ ਵੱਧਦੀ ਵਰਤੋਂ ਕਰਕੇ ਹਵਾ ਵਿੱਚ ਕਾਰਬਨ ਡਾਈਆਕਸਾਈਡ ਗੈਸ CO2 ਦੀ ਮਾਤਰਾ ਵੱਧ ਗਈ ਹੈ। ਕਿਉਂਕਿ ਬੱਚਿਓ, ਰੁੱਖ ਜਿਹੜੇ ਨੇ ਉਹ ਕਾਰਬਨ ਡਾਈਆਕਸਾਈਡ ਨੂੰ ਸੋਖਦੇ ਨੇ, ਤੇ ਜੇ ਰੁੱਖ ਘੱਟ ਜਾਣਗੇ ਤੇ ਕਾਰਬਨ ਡਾਈਆਕਸਾਈਡ ਸੋਖੀ ਨਹੀਂ ਜਾਏਗੀ, ਉਹਦੀ ਮਾਤਰਾ ਵੱਧ ਜਾਏਗੀ। ਤੇ ਦੂਜੀ ਗੱਲ, ਅਸੀਂ ਬਾਲਣ ਵੀ ਜ਼ਿਆਦਾ ਵਰਤਣ ਲੱਗ ਗਏ ਹਾਂ, ਪੈਟਰੋਲ, ਡੀਜ਼ਲ, ਹੈ ਨਾ, ਬਿਜਲੀ ਦੀ ਵਰਤੋਂ ਜ਼ਿਆਦਾ ਹੁੰਦੀ ਹੈ, ਕੋਲੇ ਤੋਂ ਬਿਜਲੀ ਬਣਦੀ ਹੈ, ਉਹਨਾਂ ਕਾਰਬਨ ਡਾਈਆਕਸਾਈਡ ਦੀ ਮਾਤਰਾ ਵੱਧਦੀ ਪਈ ਹੈ। ਤੇ ਜਿਹਨੇ ਸੋਖਣਾ ਸੀ ਰੁੱਖਾਂ ਨੇ, ਉਹ ਅਸੀਂ ਵੱਢ ਦਿੱਤੇ ਤੇ ਸੋਖਣ ਵਾਲੇ ਵੀ ਘੱਟ ਗਏ। ਤੇ ਦੋ ਤਰੀਕਿਆਂ ਦੇ ਨਾਲ, ਇੱਕ ਤੇ ਉਹਦੀ ਅਸੀਂ ਪੈਦਾਵਾਰ ਜ਼ਿਆਦਾ ਕਰਦੇ ਪਏ ਹਾਂ ਤੇ ਜਿਹੜੀ ਖਪਤ ਹੋਣੀ ਸੀਗੀ ਰੁੱਖਾਂ ਨੇ ਕਰਨੀ ਸੀਗੀ, ਉਹ ਅਸੀਂ ਸਰੋਤ ਘਟਾ ਦਿੱਤੇ ਨੇ। ਸੋ ਬੱਚਿਓ, ਇਹ ਗੈਸ ਦੀ ਮਾਤਰਾ ਵੱਧ ਗਈ ਹੈ ਤੇ ਇਹ ਗੈਸ ਜਿਹੜੀ ਹੈ CO2 ਹਰੇ ਗ੍ਰਹਿ ਗ੍ਰੀਨ ਹਾਊਸ, ਜਿਹੜਾ ਕੱਚ ਦਾ ਬਣਿਆ ਹੁੰਦਾ ਹੈ ਜਾਂ ਚਿੱਟੀ ਪਲਾਸਟਿਕ ਦੀ ਸ਼ੀਟ ਦਾ ਬਣਿਆ ਹੁੰਦਾ ਹੈ, ਉਹ ਫਿਰ ਤੁਸੀਂ ਦੇਖਣਾ ਖੇਤਾਂ ਦੇ ਵਿੱਚ ਕਈ ਕਿਸਾਨਾਂ ਨੇ ਕੀਤਾ ਹੁੰਦਾ ਇੱਦਾਂ, ਤਾਂ ਕਿ ਠੰਡ ਦੇ ਵਿੱਚ ਗਰਮੀਆਂ ਵਾਲੀਆਂ ਸਬਜ਼ੀਆਂ ਉਗਾਈਆਂ ਜਾ ਸਕਣ, ਉਹਨੂੰ ਕਿਹਾ ਜਾਂਦਾ ਗ੍ਰੀਨ ਹਾਊਸ। ਸੋ ਇਹ ਜਿਹੜੇ ਬੱਚਿਓ, ਇਹ ਧਰਤੀ ਦੇ ਆਲੇ ਦੁਆਲੇ ਜਿਹੜੀ ਇਹ ਸਾਡੇ ਵਾਤਾਵਰਨ 'ਚ ਕਾਰਬਨ ਡਾਈਆਕਸਾਈਡ ਗੈਸ ਬਣ ਜਾਂਦੀ ਹੈ, ਮੰਨ ਲਓ ਇਹਨੇ ਪੂਰੀ ਧਰਤੀ 'ਤੇ ਕੀ ਕਰ ਲਿਆ, ਜਿੱਦਾਂ ਅਸੀਂ ਪੂਰੀ ਧਰਤੀ ਨੂੰ ਗ੍ਰੀਨ ਹਾਊਸ ਬਣਾ ਦਿੱਤਾ, ਕਿਉਂਕਿ ਜਿੱਦਾਂ ਕੱਚ ਜਾਂ ਪਲਾਸਟਿਕ ਦੀ ਚਿੱਟੀ ਜਿਹੜੀ ਹੁੰਦੀ ਚੱਦਰ ਹੁੰਦੀ ਹੈ, ਉਹ ਸੇਕ ਨੂੰ ਧੁੱਪ ਵਿੱਚ ਧੁੱਪ ਨੂੰ ਟਰੈਪ ਕਰ ਲੈਂਦੀ, ਇਹਦੀ ਵੀ ਇਹੀ ਗੁਣ ਇਹਦੇ ਵਿੱਚ ਹੀ ਹੁੰਦਾ। ਸੋ ਇਹ ਜਿਹੜੀ ਕਾਰਬਨ ਡਾਈਆਕਸਾਈਡ ਗੈਸ ਇਹ ਵਾਂਗ ਵਿਹਾਰ ਕਰਦੀ ਹੈ ਅਤੇ ਸੂਰਜੀ ਪ੍ਰਕਾਸ਼ ਵਿਚਲੀ ਇਨਫਰਾਰੈੱਡ ਕਿ ਵਿਕਿਰਨਾਂ ਜਿਹੜੀਆਂ ਨੇ, ਇਨਫਰਾਰੈੱਡ ਰੇਡੀਏਸ਼ਨ ਨੂੰ ਸੋਖ ਲੈਂਦੀ ਹੈ ਤੇ ਬੱਚਿਓ ਇਹਦੇ ਵਿੱਚ ਹੀ ਸੇਕ ਹੁੰਦਾ। ਇਸ ਨਾਲ ਤਾਪਮਾਨ ਵੱਧਦਾ ਹੈ। ਇਸ ਵਰਤਾਰੇ ਨੂੰ ਹਰਾ ਗ੍ਰਹਿ ਪ੍ਰਭਾਵ ਭਾਵ ਗ੍ਰੀਨ ਹਾਊਸ ਇਫੈਕਟ ਕਿਹਾ ਜਾਂਦਾ ਹੈ।
ਚੌਥਾ ਸਵਾਲ, ਜਲਵਾਯੂ ਪਰਿਵਰਤਨ ਦੇ ਦੋ ਪ੍ਰਭਾਵ ਲਿਖੋ। ਸੋ ਬੱਚਿਓ, ਤਿੰਨ ਪ੍ਰਭਾਵ ਨੇ, ਮੈਂ ਤਿੰਨੋਂ ਲਿਖ ਦਿੱਤੇ ਨੇ। ਸੋ ਤੁਸੀਂ ਕੋਈ ਵੀ ਜੋ ਦੋ ਚੁਣ ਕੇ ਲਿਖ ਸਕਦੇ ਹੋ, ਠੀਕ ਹੈ। ਸੋ ਜਲਵਾਯੂ ਪਰਿਵਰਤਨ ਦੇ ਪ੍ਰਭਾਵ ਇਸ ਤਰ੍ਹਾਂ ਹਨ। ਬਰਫ਼ ਦੇ ਤੋਦੇ, ਗਲੇਸ਼ੀਅਰਸ, ਜਿਹੜੇ ਪਹਾੜਾਂ ਦੇ ਉੱਤੇ ਬਰਫ਼ ਜੰਮੀ ਹੁੰਦੀ ਹੈ ਤਾਂ ਬੜਾ ਵੱਡਾ ਬਹੁਤ ਸਾਰਾ ਜਿੱਲੇ ਉਹ ਕਰੈਕ ਹੋ ਕੇ ਤਰੇੜ ਆ ਕੇ ਜਦੋਂ ਮੌਸਮ ਤਾਪਮਾਨ ਵੱਧਦਾ ਹੈ, ਉਹ ਟੁੱਟ ਕੇ ਡਿੱਗਦਾ, ਉਹਨੂੰ ਕਿਹਾ ਜਾਂਦਾ ਹੈ ਬਰਫ਼ ਦਾ ਤੋਦਾ, ਗਲੇਸ਼ੀਅਰਸ। ਇਹ ਪਿਘਲਦੇ ਪਏ ਹਨ ਕਿਉਂਕਿ ਤਾਪਮਾਨ ਵੱਧਦਾ ਪਿਆ ਅਤੇ ਬਰਫੀਲੀਆਂ ਚੋਟੀਆਂ ਦੀਆਂ ਉਚਾਈਆਂ ਘਟ ਰਹੀਆਂ ਹਨ। ਇੱਕ ਸਮੇਂ ਪਹਿਲਾਂ 40-50 ਸਾਲ ਪਹਿਲੇ ਜਿੰਨੀ ਉਚਾਈ ਹੁੰਦੀ ਸੀ ਬਰਫੀਲੀ ਚੋਟੀਆਂ ਦੀ, ਉਹਨੂੰ ਉਹ ਤੋਂ ਘਟਦੀ ਪਈ ਹੈ। ਸੋ ਬਰਫ਼ ਦੇ ਤੋਦਿਆਂ ਦੇ ਪਿਘਲਣ ਕਰਕੇ ਸਮੁੰਦਰ ਦਾ ਪੱਧਰ ਵੱਧ ਰਿਹਾ। ਸੋ ਪਾਣੀ ਤੇ ਸਾਰਾ ਉਹਨਾਂ ਦਾ ਉਨਾ ਹੀ ਸੀਮਿਤ ਹੈਗਾ, ਤੇ ਜੇ ਪਹਾੜਾਂ ਤੇ ਨਹੀਂ ਟਿਕਿਆ ਹੋਇਆ ਤੇ ਉਹ ਪਹਾੜਾਂ ਤੋਂ ਨਿਕਲ ਕੇ ਕਿੱਥੇ ਸਮੁੰਦਰ ਜਾ ਰਿਹਾ ਤੇ ਉਹਦੀ ਪੱਧਰ ਵੱਧਦੀ ਪਈ ਹੈ, ਜੋ ਕਿ ਤੱਟੀ ਖੇਤਰਾਂ, ਕੋਸਟਲ ਰੀਜਨਸ ਲਈ ਖਤਰਾ ਬਣ ਰਿਹਾ ਹੈ। ਕਈ ਪਿੰਡ, ਕਈ ਸ਼ਹਿਰ ਜਾਂ ਕਈ ਇਲਾਕੇ ਜਿਹੜੇ ਸਮੁੰਦਰ ਦੇ ਕਿਨਾਰੇ ਨੇ ਬੱਚਿਓ, ਉਹ ਡੁੱਬਣ ਕਿਨਾਰੇ ਨੇ। ਕਈ ਡੁੱਬ ਚੁੱਕੇ ਨੇ, ਕਈ ਆਂਸ਼ਿਕ ਤੌਰ ਤੇ ਡੁੱਬ ਗਏ ਨੇ ਤੇ ਕਈ ਆਉਣ ਵਾਲੇ ਸਮੇਂ 'ਚ ਇੱਦਾਂ ਹੀ ਚੱਲਦਾ ਰਿਹਾ ਡੁੱਬ ਜਾਣਗੇ। ਸੋ ਬਰਫ਼ ਦੇ ਤੋਦਿਆਂ ਦੇ ਪਿਘਲਣ ਕਰਕੇ ਧਰੂਵੀ ਜੀਵਨ, ਪੋਲਰ ਲਾਈਫ, ਜਿਹੜੀ ਜਿੱਦਾਂ ਸਾਡੀ ਮੈਦਾਨੀ ਜ਼ਿੰਦਗੀ ਹੈਗੀ ਹੈ, ਪਹਾੜੀ ਜ਼ਿੰਦਗੀ ਹੈਗੀ ਹੈ, ਤਾਂ ਠੰਡੇ ਇਲਾਕਿਆਂ 'ਚ ਵੀ ਬੱਚਿਓ ਪੋਲਰ ਬੀਅਰ ਹੈਗਾ, ਪੈਂਗੁਇਨਸ ਹੈਗੀਆਂ ਨੇ, ਹੋਰ ਕਈ ਰੇਂਡੀਅਰ ਹੈਗੇ ਨੇ, ਕਈ ਹੋਰ ਤਰ੍ਹਾਂ ਦੇ ਜਾਨਵਰ ਨੇ, ਉਹਨਾਂ ਦਾ ਵੀ ਇੱਕ ਇਕੋਲੋਜੀਕਲ ਇੱਕ ਸਿਸਟਮ ਬਣਿਆ ਹੋਇਆ, ਪ੍ਰਬੰਧ ਬਣਿਆ ਹੋਇਆ। ਤੇ ਉਹ ਜਦ ਬਰਫ਼ਾਂ ਨਹੀਂ ਹੈਗੀਆਂ ਤੇ ਉਹ ਵੀ ਪ੍ਰਬੰਧ ਵਿਗੜਦਾ ਪਿਆ। ਸੋ ਧਰੂਵੀ ਜੀਵਨ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ ਹੈ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਸਬਕ ਦੇ ਅਭਿਆਸ ਦੇ ਸਵਾਲ ਪੰਜਵਾਂ ਤੇ ਛੇਵਾਂ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।